ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਸਾਡੇ ਚੈਨਲ Lappo Albela Tvv ਦੇ ਵਿੱਚ। ਤਾਂ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਵਾਸਤੇ ਅਲਬੇਲਾ ਟੀਵੀ ਵਾਲਿਆਂ ਦੀ ਇੱਕ ਹੋਰ ਫਨੀ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਤਾਂ ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਡੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਇਸ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਆਉਣ ਵਾਲੀਆਂ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤਾਂ ਆਓ ਦੋਸਤੋ, ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੋਗਾ ਪਸਰੂਰੀ ਅਤੇ ਸਲੀਮ ਅਲਬੇਲੇ ਦੀ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤਾਂ ਆਓ ਦੋਸਤੋ, ਆਪਾਂ ਉਹ ਵੀਡੀਓ ਸ਼ੁਰੂ ਕਰਦੇ ਹਾਂ ਤੇ ਇਸ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦੇਣਾ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤੇ ਚਲੋ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ।
ਵੀ ਉਹ ਬਾਦਰ ਵੀ ਰਹੇ, ਉਹ ਕੋਈ ਦੇਖ ਲੈਣਾ ਸੀ ਪ੍ਰੋਗਰਾਮ, ਕੋਈ ਹੋਰ ਆਇਆ। ਹੁਣ ਮਰਮ ਸਬਰ ਤਾਂ ਤੈਨੂੰ ਪਤਾ ਵੀ ਮੂੰਹ ਨੂੰ ਬਾਜਾ ਲਾ ਕੇ ਨਹੀਂ ਦੇਖਿਆ ਸੀ। ਹੈਂ ਮਾਸਟਰ ਜੀ?
ਬਿਲਕੁਲ।
ਵੀ ਉਹ ਡੈਰੀ ਕਿੱਥੇ ਆ?
ਅੱਜ ਗੋਗਾ ਬਣਿਆ ਖੜਿਆ ਜੇ ਵਾਜੇ ਵਾਲਾ, ਅੱਜ ਵੇਖਦੇ ਆ ਕੀ ਕਰਦਾ।
ਇਹਦੇ ਵਿੱਚ ਦੇਖ ਵੀ ਵਸੀਮ ਵੱਲ ਕਿੰਨੇ ਪੈਸੇ ਆ।
ਦਸ ਹਜ਼ਾਰ, ਦਸ ਹਜ਼ਾਰ।
ਹੈਂ? ਦਸ ਹਜ਼ਾਰ। ਇਹ ਦਸ ਹਜ਼ਾਰ ਤਾਂ ਕਈ ਦਫਾ ਲੈ ਕੇ ਗਿਆ, ਹਜੇ ਦਸ ਹਜ਼ਾਰ ਹੀ ਆ ਉਹਦੇ ਵੱਲ।
ਕਈ ਲਿਖੇ, ਕਈ ਨਹੀਂ ਲਿਖੇ ਗਏ।
ਨਹੀਂ ਲਿਖਿਆ ਕਰਨਾ ਵੀ ਤੂੰ ਕਾਹਦਾ ਮੈਨੇਜਰ ਹੈ ਹੀ, ਲਿਖੀ ਜਾਂਦਾ ਜ਼ਬਾਨੀ ਚੇਤੇ।
ਵੇਖ ਲਿਆ ਕਰੋ ਜੀ।
ਉਹ ਤਾਂ ਲਈ ਜਾਂਦਾ ਵਾ, ਉਹਦੇ ਤਾਂ ਮਾੜੀ ਜੀ ਕਿਤੇ ਬੱਚੇ ਦੇ ਬਲੇਡ ਫਿਰ ਜਾਵੇ ਦਸ ਹਜ਼ਾਰ ਮੰਗ ਲੈਂਦਾ ਜੀ। ਹੈਂ?
ਸਹੀ ਗੱਲ,
ਜਿਹੜਾ ਕਾਰੀਗਰ ਪੈਸੇ ਲੈ ਕੇ ਜਾਂਦਾ ਨਾ, ਉਹ ਤੋਂ ਸਾਈਨ ਅੰਗੂਠੇ ਕਰਾ ਲਈਦੇ ਆ।
ਬਿਲਕੁਲ
ਕੱਲ ਨੂੰ ਨਾ ਉਹ ਦਿੰਦਾ ਭੁੱਲੇ, ਨਾ ਅਸੀਂ ਲੈਂਦੇ ਭੁੱਲੀਏ।
ਬਿਲਕੁਲ ਬਿਲਕੁਲ, ਹੋਣਾ ਵੀ
ਦੇਖੋ ਜੀ, ਜਿਹੜਾ ਹਿਸਾਬ ਕਿਤਾਬ ਹੁੰਦਾ ਵਾ ਉਹ ਮਾਵਾਂ ਧੀਆਂ ਦੇ ਵਿੱਚ ਵੀ ਹੁੰਦਾ।
ਬਿਲਕੁਲ ਬਿਲਕੁਲ।
ਵੀ ਦੋ ਮਹੀਨੇ ਹੋ ਗਏ ਆ, ਤੈਨੂੰ ਪਤਾ ਵੀ ਪੈਸੇ ਸਾਡੇ ਵੱਲੋਂ ਜਾ ਰਹੇ ਆ, ਆ ਨਹੀਂ ਰਹੇ। ਹੈਂ? ਤੇ ਕਿਤੇ ਇਹ ਆਉਣ ਦਾ ਵੀ ਕੋਈ ਵੇਲਾ ਹੁਣ ਆ ਜਾਣਾ ਵਾ। ਆ ਰਬੀਉਲ ਅੱਵਲ ਖੁੱਲ ਗਿਆ ਤੇ ਆਹ ਰਾਣੇ ਵੱਲ ਦੇਖ ਤਾਂ ਕਿੰਨੇ ਪੈਸੇ ਆ।
ਇਨਸ਼ਾਅੱਲਾ। ਡੇਢ ਲੱਖ।
ਆ ਝੂਠਾ ਰਾਣਾ ਆਪਣਾ।
ਛੇ ਲੱਖ, ਡੇਢ ਲੱਖ।
ਹੈਂ? ਉਹ ਡੇਢ ਲੱਖ ਛੱਤ ਗਿਰ ਗਈ ਸੀ ਇਹਨਾਂ ਦੀ। ਵੀ ਇਹ ਨਹੀਂ ਹਟਦਾ ਮਾਸਟਰ ਸਾਹਿਬ ਪੈਸੇ ਲੈਣੋਂ।
ਬੜੇ ਮੰਗਦਾ ਰਾਣਾ ਪੈਸੇ।
ਹੈਂ ਜੀ? ਵੀ ਰਾਣਾ ਸਾਹਿਬ, ਹਾਂ ਤਾਂ ਗੱਲ ਕੋਈ ਨਹੀਂ, ਹੁਣ ਤੁਹਾਡੀ ਉਹ ਉਮਰ ਜਿਹੜੀ ਹੈ ਨਾ ਡੇਢ ਲੱਖ ਵਾਲੀ ਰਹੀ ਨਹੀਂ। ਤੁਸੀਂ ਬਹੁਤ ਜ਼ਿਆਦਾ ਪੈਸੇ ਲੈਂਦੇ ਹੋ, ਕੰਮ ਘੱਟ ਕਰਦੇ ਹੋ। ਕਿੱਥੇ ਵਰਤੇ ਆ ਡੇਢ ਲੱਖ ਰੁਪਈਆ ਤੁਸੀਂ?
ਰਿਸ਼ਤੇਦਾਰ ਲਈ ਪਾਲਣੀ ਪੈਂਦੀ ਏ, ਕੋਈ ਬਿਜਲੀ ਦੇ ਬਿੱਲ ਦੇਣੇ ਪੈਂਦੇ ਨੇ ਗੋਗਾ ਜੀ।
ਨਹੀਂ, ਰਿਸ਼ਤੇਦਾਰੀ ਦਾ ਠੇਕਾ ਤੁਸੀਂ ਲਿਆ ਹੋਇਆ ਵਾ? ਸਿਗਰਟਾਂ ਜੋਗੇ ਤਾਂ ਤੇਰੇ ਕੋਲ ਪੈਸੇ ਨਹੀਂ ਹੁੰਦੇ, ਕਾਹਦੀਆਂ ਟੌਰਾਂ ਐਵੇਂ ਬਣਾਉਣਾ ਵਾ ਬੇਕਾਰ।
ਹੁਣ ਗੋਗਾ ਜੀ ਕੀ ਕਰੀਏ?
ਕੀ ਕਰਨਾ ਵਾ ਵੀ ਪੈਸੇ ਮੋੜੋ।
ਦੁਕਾਨ ਦੁਕਾਨਦਾਰਾਂ ਕੋਲ ਪੈਸੇ ਮੰਗਣੇ ਪੈਣੇ।
ਤੇਰਾ ਨਹੀਂ, ਦੁਕਾਨਦਾਰਾਂ ਤੋਂ ਤਾਂ ਮੰਗ, ਤੂੰ ਤਾਂ ਸਾਰਾ ਬਾਜ਼ਾਰ ਮੰਗੀ ਜਾਂਦਾ। ਆ ਵੀਹ ਆ ਸਮੋਸਿਆਂ ਵਾਲਾ ਵੀ ਕਹਿੰਦਾ ਸੀ ਮੇਰੇ ਕੋਲ ਤੀਹ ਸਮੋਸੇ ਲੈ ਗਿਆ, ਕਹਿੰਦਾ ਮੁੜ ਕੇ ਪੈਸੇ ਲਿਖਾ ਗਿਆ, ਕਹਿੰਦਾ ਮੈਂ ਰਬੀਉਲ ਅੱਵਲ ਚ ਦਊ। ਵੀ ਰਬੀਉਲ ਅੱਵਲ ਚ ਤੂੰ ਦੁਬਈ ਜਾਣਾ ਵਾ?
ਕੰਮ ਇੱਧਰੋਂ ਹਜੇ ਆਏ ਨਹੀਂ। ਬਹਾਦਰ ਸਾਹਿਬ, ਤੁਸੀਂ ਵੀ ਖਿਆਲ ਰੱਖਿਆ ਕਰੋ, ਨਿਰਾ ਪੈਨਸਲ ਹੀ ਚਲਾਈ ਜਾਂਦੇ ਹੋ। ਦੇ ਲਿਖੋ ਜੀ ਇਹਦਾ ਦਸ ਹਜ਼ਾਰ ਆ। ਰਾਣਿਆਂ ਦੀ ਜੰਜ, ਹੁਣ ਆਪਾਂ ਜਾਣਾ ਵਾ। ਬਾਹਲੇ ਰਾਣੇ ਜਿਹੜੇ ਆ ਜੀ, ਤੁਹਾਨੂੰ ਪਤਾ ਵੀ ਕਦ ਦੀ ਬੁੱਕ ਹੋਈ ਆ, ਤੇ ਉਹਨਾਂ ਤੋਂ ਲੱਖ ਡੇਢ ਲੱਖ ਤਾਂ ਰਾਣੇ ਐਵੇਂ ਦੇ ਦਿੰਦੇ
ਕੀ ਬਾਤ ਹੈ।
ਆਹ
ਆ। ਮਾੜੀ ਜੀ ਰੈਸਲ ਵੀ ਕਰ ਲਈਏ।
ਬਿਲਕੁਲ ਠੀਕ ਹੈ।
ਚਲੋ ਜੀ ਭਾਜੀ।
ਹਾਂਜੀ, ਕਰੀਏ ਰਸਲ।
ਚਲੋ ਜੀ, ਬਹੁਤ ਸੋਹਣਾ ਵਜਾ ਰਿਹਾ। ਮੋਢਾ ਵੀ ਲਾ ਰਿਹਾ ਗੋਗਾ। ਲਓ ਜੀ,
ਸਲਾਮ ਅਲੈਕਮ,
ਲਓ
ਸਲੀਮ ਆ ਗਿਆ।
ਕੀ ਹਾਲ ਹੈ ਜੀ?
ਜੀ, ਆ ਤਾਂ ਆ ਤਾਂ ਭਾਗ ਵਾਲੀ ਗੱਲ ਹੋ ਗਈ ਜੀ।
ਠੀਕ ਹੋ?
ਵਾਹ ਜੀ ਵਾਹ,
ਹੈ ਰਾਣਾ ਸਾਹਿਬ ਦਾ ਪੈਰ ਪੈ ਗਿਆ।
ਨਹੀਂ, ਬਾ ਪੈ ਗਿਆ ਯਾਰ ਪੈਰ।
ਸੁਭਾਨ ਅੱਲਾਹ, ਸੁਭਾਨ ਅੱਲਾਹ।
ਬਸ ਅਸੀਂ ਤਾਂ ਯਕੀਨ ਕਰੋ ਵੀ ਤੁਹਾਡੇ ਵੱਲ ਆਉਣ ਦੀ ਤਿਆਰੀ ਕਰ ਰਹੇ ਸੀ। ਅਸੀਂ ਕਿਹਾ ਵੀ ਰਾਣਿਆਂ ਦੀ ਜੰਜ, ਤੁਹਾਨੂੰ ਪਤਾ ਵੀ ਰਾਣੇ ਤਾਂ ਕਿਆ ਬਾਤ ਆ, ਵੱਡੀ ਕੌਮ ਆ, ਆ ਤਾਂ ਆ ਦੇਖੋ ਰਾਣਾ ਸਾਹਿਬ,
ਨਹੀਂ ਜੀ, ਕੌਮਾਂ ਸਾਰੀਆਂ ਹੀ ਵੱਡੀਆਂ ਵਾ, ਬੰਦੇ ਆ ਰੱਬ ਦੇ ਬਣਾਏ ਹੋਏ ਆ।
ਬਿਲਕੁਲ ਬਿਲਕੁਲ।
ਆ ਦੇਖੋ ਰਾਣਾ ਸਾਹਿਬ।
ਕੌਮ ਕੋਈ ਵੀ ਛੋਟੀ ਵੱਡੀ ਨਹੀਂ ਹੁੰਦੀ, ਇਹ ਤਾਂ ਅਸੀਂ ਲੋਕਾਂ ਨੇ ਬਣਾਈਆਂ ਵਾ।
ਨਹੀਂ, ਉਹ ਤਾਂ ਤੁਹਾਡੀ
ਅਸੀਂ ਤਾਂ ਖਾਨ ਸਾਹਿਬ ਸਾਡੀ ਇੰਨੀ ਇੱਜ਼ਤ ਕਰਨੇ ਆ ਪੀਰਾਂ ਵਾਂਗੂ, ਕਿਉਂਕਿ ਤੁਸੀਂ ਸੁਰੀਲੇ ਲੋਕ ਹੋ।
ਨਹੀਂ ਉਹ ਤਾਂ ਤੁਹਾਡੀ ਨਹੀਂ, ਸੁਰ ਨੂੰ ਤਾਂ ਸਮਝਦੇ ਹੋ ਤੁਸੀਂ। ਅਸੀਂ ਤੁਹਾਡੇ ਨਾ ਤੁਹਾਡੇ ਵੱਲ ਆਉਣ ਵਾਸਤੇ ਆ ਦੇਖ ਲਓ ਵੀ ਆ ਵਰਦੀਆਂ ਸਾਰੀਆਂ ਨਵੀਆਂ ਲਵੀਆਂ ਹਜੇ ਅੱਧੀ।
ਤੇ ਬਸ ਮੈਂ ਨਹੀਂ, ਅਸਲ ਦੇ ਵਿੱਚ ਜਿਹੜਾ ਤੁਸੀਂ ਮੈਨੂੰ ਨੰਬਰ ਦਿੱਤਾ ਵਾ, ਵੀ ਚਾਰ ਦਿਨ ਹੋ ਗਏ ਮੈਂ ਕਰ ਰਿਹਾ, ਉਹ ਬੰਦ ਹੀ ਜਾ ਰਿਹਾ, ਬੰਦ ਹੀ ਜਾ ਰਿਹਾ।
ਹਾਂ ਹਾਂ ਨਹੀਂ, ਮੁਹੱਰਮ ਸਫਰ ਸਾਡਾ ਤਕਰੀਬਨ ਬੰਦ ਹੀ ਹੁੰਦਾ ਵਾ।
ਨਹੀਂ, ਉਹ ਕੰਮ ਬੰਦ ਹੁੰਦਾ, ਫੋਨ ਤਾਂ ਖੁੱਲਾ ਰੱਖੋ
ਆ ਰਬੀਉਲ ਅਵਲ ਖੁੱਲ ਗਿਆ, ਰਬੀਉਲ ਅਵਲ ਆ ਗਿਆ ਵਾ, ਹੁਣ ਖੁੱਲਾ ਹੀ ਆ ਫੋਨ ਸਾਡਾ, ਤਾਂ ਕੋਈ ਗੱਲ ਨਹੀਂ।
ਵੀਰੇ। ਮੈਂ ਮੈਂ ਇਤਲਾਹ ਕਰਨੀ ਸੀ ਤੁਹਾਨੂੰ,
ਅਸੀਂ ਨਹੀਂ, ਇਤਲਾਹ ਕਾਹਦੀ ਕਰਨੀ ਆ ਜਦੋਂ ਅਸੀਂ ਤੁਹਾਡੇ ਆ ਹੀ ਜਾਣਾ ਵਾ। ਆਹ ਰੱਖਿਆ ਹੋਇਆ ਵਾ ਅਸੀਂ, ਆ ਲਿਖਿਆ ਪ੍ਰੋਗਰਾਮ। ਉਹ ਕਿੱਥੇ ਗਿਆ ਮੈਨੇਜਰ?
ਗੱਲ ਇਹ ਕਰਨ ਆਇਆ ਸੀਗਾ ਕਿ ਮੈਂ ਫੋਨ ਕਰਦਾ ਰਿਹਾ, ਫੋਨ ਬੰਦ ਸੀਗਾ।
ਉਹ ਫੋਨ ਤਾਂ ਤੁਹਾਨੂੰ ਦੱਸਿਆ ਜੀ। ਬਹਾਦਰ, ਆ ਜਰਾ ਦੇਖ ਤਾਂ ਰਾਣਾ ਸਾਹਿਬ ਦੇ ਕਿੰਨੇ ਪੈਸੇ ਆਏ ਆ ਸਾਡੇ ਵੱਲ ਐਡਵਾਂਸ।
ਜੀ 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 ਦਸ ਹਜ਼ਾਰ ਰੁਪਏ ਹੈ ਜੀ, ਵੀਹ ਬਕਾਇਆ ਜੀ।
ਵੀਹ ਬਕਾਇਆ ਤੁਹਾਡੇ ਵੱਲ, ਉਹ ਵੀ ਆ ਜਾਊਗਾ ਜਦ ਅਸੀਂ ਤੁਹਾਡੇ ਵੱਲ ਤੋਂ।
ਨਹੀਂ, ਬਕਾਇਆ ਰਿਹਾ ਨਹੀਂ, ਬਕਾਇਆ ਤਾਂ ਬਕਾਇਆ ਹੀ ਰਹਿਣ ਦਿਓ, ਜਿਹੜਾ ਮੈਂ ਦੱਸ ਦਿੱਤਾ ਨਾ ਉਹ ਦੇ
ਹੈ
ਹਾਂ,
ਦਿਓ।
ਕੀ ਹੋਇਆ ਜੀ?
ਅਸਲ ਦੇ ਵਿੱਚ ਨਾ ਮੇਰਾ ਪੰਜ ਦਿਨ ਹੋ ਗਏ ਤਾਇਆ ਫੌਤ ਹੋ ਗਿਆ, ਮੈਂ ਫੋਨ ਕਰਦਾ ਰਿਹਾ, ਤੁਹਾਡਾ ਫੋਨ ਹੀ ਬੰਦ।
ਅੱਛਾ,
ਨਹੀਂ, ਸਾਡਾ ਤਾਂ ਫੋਨ ਬੰਦ ਸੀ, ਲੇਕਿਨ ਇਹ ਆ ਵੀ ਇਹ ਪੰਜ ਦਿਨ ਪਹਿਲਾਂ ਹੋਇਆ ਤਾਇਆ ਫੌਤ, ਵੀ ਤੁਸੀਂ ਹੁਣ ਆਉਣ ਲੱਗੇ ਹੋ।
ਹਾਂਜੀ,
ਅਸੀਂ ਤਾਂ ਹੁਣ ਅੱਜ ਦਾ ਦਿਨ ਸੀ, ਅਸੀਂ ਤਾਂ ਆਉਣਾ ਸੀ ਤੁਹਾਡੇ ਵਾਲਾ ਦੇ
ਨਹੀਂ ਆਉਣਾ ਸੀਗਾ, ਸਾਡੇ ਘਰ ਤਾਂ ਢੁੱਕੇ ਪਏ ਪ੍ਰਾਹੁਣੇ, ਉੱਥੇ ਫੂੜੀਆਂ ਵਿਛੀਆਂ ਵਾ, ਤੇ ਬੰਦਾ ਹੁਣ ਚੰਗਾ ਤੇ ਨਹੀਂ ਕਿ ਮਤਲਬ ਇੱਧਰ ਤਾਏ ਦੀ ਲਾਸ਼ ਪਈ ਤਾਂ ਮੈਂ ਉੱਥੇ ਬੈਂਡ ਵਜਾਈ ਜਾਵਾਂ।
ਹੈ।
ਹਾਂ, ਸਹੀ ਗੱਲ ਹੈ,
ਚਲੋ ਕੋਈ
ਇਹ ਤਾਂ ਕਿਸੇ ਹਮਸਾਏ ਦਾ ਵੀ ਫੌਤ ਹੋ ਜਾਵੇ ਤੇ ਬੰਦਾ ਕਹਿੰਦਾ ਸਭ ਤੋਂ ਪਹਿਲੇ ਵਾਜੇ ਵਾਲਿਆਂ ਨੂੰ ਮਨਾ ਕਰਦੇ ਆ।
ਨਹੀਂ, ਹਾਂ ਤਾਂ ਗੱਲ ਕੋਈ ਨਹੀਂ ਰਾਣਾ ਸਾਹਿਬ, ਫੌਤਗੀ ਜ਼ਿੰਦਗੀ ਮੌਤ ਤਾਂ ਸਾਨੂੰ ਵੀ ਪਤਾ ਵਾ ਵੀ ਹੁੰਦੀ ਆ, ਲੇਕਿਨ ਇਹ ਆ ਵੀ ਉਹਦੀ ਇਤਲਾਹ ਜਿਹੜੀ ਆ ਤੁਸੀਂ ਸਾਨੂੰ ਅੱਜ ਹੀ ਦੇ ਦਿਓ, ਸੁਬਾਹ ਕਰ ਦਵੋ। ਸਾਡਾ ਤਾਂ ਪਹਿਲਾ ਪਹਿਲਾ ਕੰਮ ਆ ਰਬੀਉਲ ਅਵਲ ਦਾ, ਤਾਂ ਤੁਸੀਂ ਹਾਂ ਗੱਲ ਕਰਤੀ ਆ।
ਨਹੀਂ ਬਸ ਨਹੀਂ ਬਸ ਹੁਣ ਵੇਖੋ ਨਾ, ਬੰਦੇ ਇਨਸਾਨ ਦੀ ਕੋਈ ਗਰੰਟੀ ਹੈ ਵਾ ਵੀ ਇਹਨੇ ਕਿੰਨੇ ਸਾਲ ਜੀਣਾ?
ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ,
ਇਹ ਰੱਬ ਨੂੰ ਪਤਾ, ਰੱਬ ਦੇ ਕੰਮ ਆ। ਹੋ ਗਿਆ ਇਹ ਵਿਆਹ ਦੋ ਮਹੀਨੇ ਅੱਗੇ ਹੋ ਗਿਆ।
ਤੇ ਦੋ ਮਹੀਨੇ ਦੀ ਕੀ ਗਰੰਟੀ ਆ ਤੁਹਾਡੇ ਵੱਲ ਫੌਤਗੀ ਨਹੀਂ ਹੋਊ?
ਨਹੀਂ ਜੀ, ਗਰੰਟੀ ਤਾਂ ਤੁਹਾਡੀ ਵੀ ਕੋਈ ਨਹੀਂ ਗੀ ਵੀ ਦਿਲ ਕਰੇ ਦਿਲ ਕਰੇ ਇੱਥੋਂ ਤੂੰ ਚਾਹ ਦਾ ਕਹਿਣ ਲੱਗਿਆ ਥੱਲੇ ਚਲਾ ਜਾਵੇਂ।
ਨਹੀਂ, ਸਾਡੀ ਕਾਹਦੀ, ਅੱਲਾ ਮਾਫੀ ਦੇ, ਰਬੀਉਲ ਅਵਲ ਆਇਆ। ਮੈਂ ਚਾਹ ਦਾ ਕਹਿਣਾ ਹੀ ਕਿਉਂ, ਮੈਂ ਸ਼ਰਬਤ ਦਾ ਕਹਿ ਦੂੰ, ਸ਼ਾਇਦ ਬਚ ਜਾ।
ਚਲੋ ਸ਼ਰਬਤ ਦਾ ਕਹਿ ਦਿਓ, ਹੁਣ ਆਏ ਆ
ਨਹੀਂ, ਗੱਲ ਹੁੰਦੀ ਆ ਰਾਣਾ ਸਾਹਿਬ ਅਸੂਲ ਦੀ ਆ।
ਜੀ।
ਤੁਹਾਡੇ ਵੱਲ ਅਸੀਂ ਕਿਤੇ ਅੱਜ ਦੇ ਨਹੀਂ ਢੁਕਦੇ। ਤੁਹਾਡੇ ਤੁਹਾਡੇ ਬਾਪ
ਉਸਤਾਦ ਜੀ, ਸਾਡੇ ਕੋਲ
ਉਹ ਬਾਊ ਜੀ ਦੀ ਵੀ ਗੱਲ ਸੁਣ
ਅਬਦਰ ਅਬਦਰ
ਸਾਡੇ ਕੋਲ ਫੌਜਗੀ ਵਾਲੇ ਸੌਂਗ ਵੀ ਹੈ ਜੇ।
ਲਓ।
ਹਾਂ,
ਆਹੋ ਵੀ ਅਸੀਂ ਫੌਤਗੀ ਵਾਲੇ ਸੌਂਗ ਅਰਦਾਸ ਕਰ ਲਵਾਂਗੇ।
ਨਹੀਂ ਤਾਇਆ ਕਿਹੜਾ ਪਚਾਨਵੇਂ ਸਾਲ ਦਾ ਮਰਿਆ, ਹਜੇ ਉਹਦੀ ਉਮਰ ਕੀ ਸੀਗੀ? ਪੈਂਹਠ ਸਾਲਾਂ 'ਚ ਗਿਆ, ਫੁੜਕ ਗਿਆ।
ਨਹੀਂ, ਫੇਰ ਤਾਂ ਹਜੇ ਬਚਪਨ 'ਚ ਹੀ ਫੌਤ ਹੋ ਗਿਆ ਹਨਾ, ਪੰਜਾਹ ਸਾਲਾਂ ਪੈਂਹਠ ਸਾਲ ਬੜੇ ਹੁੰਦੇ ਆ।
ਹੈਂ
ਬਾਕੀ ਬਾਊ ਜੀ ਉਹ ਗਾਣਾ ਗਾ ਦੇਵਾਂਗੇ ਅਸੀਂ, ਤੇਰੀ ਯਾਦ ਆ ਗਈ, ਇਹੀ ਗਾ ਦੇਵਾਂਗੇ ਅਸੀਂ।
ਬਸ ਇਹ ਹੀ ਅਜੇ ਨਾ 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 ਨਾ, ਇਹ ਤੁਸੀਂ ਦੋ ਮਹੀਨੇ ਬਾਅਦ ਜੋ ਮਰਜ਼ੀ ਗਾ ਲੈਣਾ। ਹੁਣ ਫਿਲਹਾਲ ਨਾ ਆਹ ਵਰਦੀਆਂ ਵੁਰਦੀਆਂ ਲਾ ਦਿਓ ਵੀਰੇ, ਕੰਮ ਹੈ ਨਹੀਂ।
ਨਹੀਂ, ਕਾਹਨੂੰ ਲਾ ਦਈਏ ਵਰਦੀਆਂ ਅਸੀਂ ਤਾਂ,
ਬਲਕਿ ਤੁਸੀਂ ਨਾ ਮੇਰੇ ਨਾਲ ਚੱਲੋ ਉੱਥੇ, ਅੱਜ ਖਤਮ ਵੀ ਆ ਸਾਡੇ ਵੱਲ, ਇਹ ਲਾ ਦਿਓ ਵਰਦੀਆਂ।
ਇਹ ਸਾਡਾ ਸਾਡਾ ਤਾਂ ਤੁਸੀਂ ਇੱਥੇ ਹੀ
ਛੋਟਾ ਗੋਸ਼ਤ ਪੱਕਾ ਅੱਜ।
ਨਹੀਂ ਚਲੋ ਛੋਟਾ ਗੋਸ਼ਤ ਤਾਂ ਪੱਕਾ ਵਾ, ਲੇਕਿਨ ਸਾਡਾ ਤਾਂ ਖਤਮ ਤੁਸੀਂ ਹੁਣ ਹੀ ਕਰਤਾ। ਦਸ ਹਜ਼ਾਰ ਨਹੀਂ, ਇਦਾਂ ਨਾ ਭੈੜਾ ਲੱਗਦਾ ਵਾ ਖਾ।
ਨਹੀਂ ਬਾਊ ਜੀ, ਦੇਖੋ ਜੀ, ਇਹਦੇ ਵਿੱਚ ਨਾ ਤੇਰਾ ਕਸੂਰ ਆ ਨਾ ਮੇਰਾ ਕਸੂਰ ਆ, ਇਹ ਤਾਂ ਰੱਬ ਦੇ ਕੰਮ ਆ। ਉਹ ਰੱਬ ਦੀ ਕਣਕ ਆ, ਉਹ ਕੱਚੀ ਵੱਢ ਲੈ ਪੱਕੀ ਵੱਢ ਲਵੇ।
ਨਹੀਂ ਨਹੀਂ, ਇਹ ਤਾਂ ਕੱਚੀ ਵੱਢੀ ਆ, ਪੈਂਹਠ ਸਾਲ ਦੀ ਗਿਆ ਤੁਹਾਡਾ ਤਾਇਆ, ਇਹ ਤਾਂ ਛੇਤੀ ਲੈ ਗਿਆ ਹੁਣ।
ਤੇ ਉਹ ਮਰ ਗਿਆ ਹੁਣ ਤੇ ਫਿਰ ਅੱਛਾ ਹੀ ਨਹੀਂ ਲੱਗਦਾ। ਕੁੜੀ ਵਾਲੇ ਵੀ ਜਿਹੜੇ ਉਹ ਵੀ ਸਾਡੇ ਰਿਸ਼ਤੇਦਾਰ ਕਰੀਬੀ ਆ, ਉਹ ਵੀ ਉੱਥੇ ਬੈਠੇ ਆ ਘਰ ਦੇ ਵਿੱਚ।
ਨਹੀਂ, ਸਾਡੇ ਵੱਲੋਂ ਤਾਂ ਹੁਣ ਉਹ ਦੂਰ ਦੇ ਹੀ ਹੋ ਗਏ ਰਿਸ਼ਤੇਦਾਰ ਜਦੋਂ ਫੌਤਗੀ ਹੋ ਗਈ।
ਤੇ ਆ ਦਸ ਦਸ ਹਜ਼ਾਰ ਦੇ ਦਿਓ, ਕਿਉਂਕਿ ਉਹ ਮੈਂ ਫਿਰ ਅੱਗੇ ਵੀ ਖਰਚੇ ਬੜੇ ਆ।
ਨਹੀਂ, ਕਾਹਨੂੰ ਤੁਹਾਨੂੰ ਦਸ ਹਜ਼ਾਰ ਦੇ ਦਈਏ? ਮਰਨ ਵਾਲਾ ਕਹਿ ਕੇ ਗਿਆ ਕਿ ਮੇਰਾ ਕਫਨ ਦਫਨ ਬਾਜੇ ਵਾਲਿਆਂ ਦੇ ਪੈਸਿਆਂ ਚੋਂ ਕਰਨਾ।
ਨਹੀਂ, ਇਹ ਤਾਂ ਮੈਂ ਐਡਵਾਂਸ ਦੇ ਕੇ ਗਿਆ, ਮੈਂ ਉਹ ਮੰਗ ਰਿਹਾ ਵੀਰੇ।
ਨਹੀਂ, ਐਡਵਾਂਸ ਹੋਇਆ ਹੁਣ ਤੁਸੀਂ ਪਹਿਲੇ ਤਾਂ ਹਾਂ ਹੀ ਗੱਲ ਮਾੜੀ ਆ ਵੀ ਤੁਸੀਂ ਕਿਹੜੇ ਵੇਲੇ ਆ ਰਹੇ ਹੋ, ਹੈਂ?
ਕਿਹੜੀ?
ਇੱਧਰ ਅਸੀਂ ਤੁਹਾਡੇ ਵੱਲ ਆ ਰਹੇ ਹਾਂ, ਤੁਸੀਂ ਸਾਡੇ ਵੱਲ ਆ ਗਏ ਹੋ।
ਨਹੀਂ, ਮੇਰਾ ਇੱਧਰ ਆਉਣ ਹੀ ਨਹੀਂ ਹੋਇਆ। ਅਸੀਂ ਤਾਂ ਘਰ ਦੇ ਵਿੱਚ
ਨਹੀਂ, ਤੁਸੀਂ ਕੋਈ ਫੋਨ ਕਰ ਲਓ ਫੋਨ।
ਕੋਈ ਕਬਰ ਕਹਿਣ ਜਾ ਰਿਹਾ, ਕੋਈ ਚਨੇ ਲੈਣ ਜਾ ਰਿਹਾ ਵਾ, ਕੋਈ ਰੋ ਰਿਹਾ ਪਰੇ ਨੂੰ ਮੂੰਹ ਕਰਕੇ।
ਨਹੀਂ ਨਹੀਂ, ਹੁਣ ਜਿਹੜੀ ਫੌਤਗੀ ਹੋ ਗਈ ਕਬਰ ਦਾ ਹੀ ਕਹਿਣਾ, ਹੁਣ ਮਾਰਕੀ ਤਾਂ ਬੁੱਕ ਨਹੀਂ ਨਾ ਕਰਾਉਣੀ।
ਹਾਂ, ਸਹੀ ਗੱਲ ਹੈ, ਬਿਲਕੁਲ।
ਮਾਰਕੀ ਤਾਂ ਕੈਂਸਲ ਕਰਾਈ, ਉਹਨਾਂ ਕੋ ਵੀ ਮੈਂ ਐਡਵਾਂਸ ਵਾਪਸ ਲੈ ਲਿਆ, ਮਾਰਕੀ ਵਾਲਿਆਂ ਕੋ ਵੀ।
ਆਹ ਵੀ ਜਿਹੜਾ ਨਹੀਂ ਤੁਹਾਡਾ ਤਾਇਆ ਤਾਂ ਤੁਹਾਡੇ ਹੱਕ 'ਚ ਬਹਿ ਕੇ ਗਿਆ ਵੀ ਵੀ ਸਾਰੇ ਐਡਵਾਂਸ ਤੁਹਾਨੂੰ ਵਾਪਸ ਆ ਰਹੇ ਆ। ਵੀ ਹਾਂ ਗੱਲ ਨਹੀਂ ਹੁੰਦੀ, ਸਾਡਾ ਤਾਂ ਐਡਵਾਂਸ ਬਾਊ ਜੀ ਵੀ ਇੱਕ ਵਾਰੀ ਆ ਗਿਆ ਤਾਂ ਅਸੀਂ ਤਾਂ ਤੁਹਾਡੇ ਲੱਖ ਡੇਢ ਦਾ ਬਣਾਇਆ ਹੋਇਆ ਸੀ ਪ੍ਰੋਗਰਾਮ ਵੀ ਰਾਣੇ ਹੈਗੇ ਅੱਜ, ਚਲੋ ਬੇਲਾ ਦੇ ਨਾਲ ਨਗਦ ਵੀ ਕਰਾਉਣ।
ਨਹੀਂ
ਐਡਵਾਂਸ ਤੇ ਉਸਤਾਦ ਜੀ ਉਸ ਵੇਲੇ ਕਾਰੀਗਰਾਂ 'ਚ ਵੰਡ ਦਿੰਦੇ ਅਸੀਂ।
ਨਹੀਂ, ਵੰਡ ਤਾਂ ਦਿੱਤਾ ਵਾ, ਚਲੋ ਕੋਈ ਐਸੀ ਗੱਲ ਨਹੀਂ। ਇਹ ਵੀ ਜ਼ਾਹਰਾ ਦੋ ਮਹੀਨੇ ਤੁਹਾਡੇ ਕੋਲ ਵੀ ਕੰਮ ਹੈ ਨਹੀਂ ਸੀ, ਇਹਨਾਂ ਵੀ ਕਿਤੇ ਨਿਆਜ਼ ਕਰਾਉਣੀ, ਕਿਤੇ ਜਾਣਾ, ਕਿਤੇ ਸੌ ਮੇਲੇ।
ਇਹ ਨਹੀਂ ਨਿਆਜ਼ਾ ਇਹ ਦਿੰਦੇ ਘੱਟ ਹੀ ਆ, ਖਾਂਦੇ ਹੀ ਆ ਇਹ। ਮੈਂ ਦੇਖਿਆ ਨਾ ਇਹਨਾਂ ਦੀਆਂ ਝੋਲੀਆਂ ਲਿਬੜੀਆਂ ਹੁੰਦੀਆਂ ਚੌਲਾਂ ਨਾਲ, ਇਹ ਬਸ ਸਾਡੇ ਤੋਂ ਹੀ ਐਡਵਾਂਸ ਲੈਂਦੇ ਆ, ਘਰ ਜਾ ਕੇ ਪਾਨ ਪੂਨ ਹੀ ਖਾਂਦੇ ਆ ਇਹ, ਪਤਾ ਸਾਨੂੰ ਇਹਨਾਂ।
ਨਹੀਂ ਚਲੋ ਕੋਈ ਗੱਲ ਨਹੀਂ, ਉਹ ਤਾਂ ਫਿਰ ਰੋਜ਼ਿਆਂ ਦਾ ਮਹੀਨਾ ਵੀ ਰੱਬ ਦਾ ਮਹੀਨਾ ਵਾ, ਮੁਹੱਰਮਾਂ ਦਾ ਵੀ, ਫਿਰ ਦੂਜਾ ਸਫਰ ਦਾ ਮਹੀਨਾ, ਇਹ ਸਾਰੇ ਰੱਬ ਦੇ।
ਨਹੀਂ, ਆਹ ਮਹੀਨਾ ਤੁਹਾਡੀ ਫੌਤਗੀ ਦਾ ਸੀ, ਹੁੰਦੇ ਤਾਂ ਸਾਰੇ ਮਹੀਨੇ ਹੀ ਆ। ਵੀ ਤੁਸੀਂ ਬਾਬੇ ਦਾ ਕਿਤੇ ਪਹਿਲਾਂ ਇਲਾਜ ਕਰਾ ਲਓ, ਵੀ ਬਿਲਕੁਲ ਹੀ ਤੁਸੀਂ ਸਾਡੀ ਡੇਟ ਦੇ ਮੁਤਾਬਕ ਉਹਨੂੰ ਮਾਰਨਾ
ਨਹੀਂ ਨਹੀਂ, ਇਲਾਜ ਤਾਂ ਚੱਲ
ਹਾਂ, ਸਹੀ ਗੱਲ ਹੈ।
ਸੀ।
ਰਿਹਾ। ਅਚਾਨਕ ਵੈਂਟੀਲੇਟਰ ਤੇ ਚਲਾ ਗਿਆ।
ਅਚਾਨਕ ਤਾਂ ਕੋਈ ਵੈਂਟੀਲੇਟਰ ਤੇ ਜਾਂਦਾ ਹੀ ਨਹੀਂ ਵੀ ਉਹਨੂੰ ਆਪ।
ਕਿਉਂ ਜੀ, ਕਿਸੇ ਨੂੰ ਦੱਸ ਕੇ ਜਾਣਾ? ਕੱਪੜੇ ਕੁਪੜੇ ਨਾਲ ਲੈ ਕੇ ਜਾਣੇ ਆ ਵੀ ਆ ਮੇਰੇ ਸੂਟ ਸਾਟ ਰੱਖ ਦਿਓ, ਨਾਲ ਜੁੱਤੀਆਂ ਰੱਖ ਦਿਓ ਤੇ ਨਾਲ ਕੋਈ ਦੋ ਹਜ਼ਾਰ ਰੁਪਈਆ ਰੱਖ ਦਿਓ, ਮੈਂ ਵੈਂਟੀਲੇਟਰ ਤੇ ਜਾ ਰਿਹਾ। ਇਦਾਂ ਕਹਿੰਦੇ ਕੋਈ?
ਨਹੀਂ ਨਹੀਂ, ਉਹ ਤਾਂ ਰਾਣਾ ਸਾਹਿਬ ਪਹਿਲੇ ਬਿਮਾਰ ਪਹਿਲੇ ਬਿਮਾਰ ਹੁੰਦਾ ਬੰਦਾ, ਮੈਡੀਸਨ ਖਾਂਦਾ, ਡਾਕਟਰ ਕਹਿੰਦੇ ਆ ਜੀ ਹੁਣ ਅਖੀਰ ਹੋ ਗਈ ਇਹਦੀ,
ਵੈਂਟੀਲੇਟਰ ਦਾ ਕੋਈ ਪਤਾ ਨਹੀਂ। ਜਦੋਂ ਬ੍ਰੇਨ ਹੈਮਰੇਜ ਹੁੰਦਾ, ਬ੍ਰੇਨ ਬ੍ਰੇਨ ਹੈਮਰੇਜ ਜਿਹਨੂੰ ਕਹਿੰਦੇ ਆ,
ਉਹ ਜਿਹੜਾ ਨਸ ਫਟ ਗਈ।
ਨਸ ਫਟ ਗਈ ਆ।
ਨਹੀਂ ਭੈੜੇ ਟਾਈਮ
ਆ ਜਿੱਦਾਂ ਹੁਣ ਮਤਲਬ ਆ ਰਾਣਾ ਵਾ, ਇਹਦੇ ਚ ਫੂਕ ਮਾਰ ਰਿਹਾ, ਇਹਦੀ ਨਸ ਫਟ ਜੇ, ਕੌਣ ਜ਼ਿੰਮੇਵਾਰ ਆ?
ਨਹੀਂ ਵੀ ਰਾਣੇ ਦੀ ਕਾਹਤੋਂ ਨਸ ਫਟੇ, ਅਸੀਂ ਡੇਢ ਲੱਖ ਰੁਪਈਆ ਲੈਣਾ, ਮੈਂ ਇਹਦੀ ਕਾਹਤੋਂ ਤੁਹਾਡੇ ਕਿਸੇ ਦੀ ਨਸ ਫਟ ਜਾਵੇ।
ਇਹ ਵੀਰੇ ਲੈਣ ਦੇਣ ਦੁਨੀਆ ਤੇ ਹੀ ਰਹਿ ਜਾਂਦਾ ਵਾ, ਨਾਲ ਸਿਰਫ ਬੰਦਾ ਕਫਨ ਜਾਂਦਾ ਹੀ ਆ, ਐਦਾਂ ਦਾ ਐਦਾਂ ਦਾ।
ਇਹ ਇਹ ਤਾਏ ਦਾ ਗਿਆ ਵਾ, ਸਾਡਾ ਨਹੀਂ, ਵਰਦੀ ਆ ਇਹ ਸਾਡੀ।
ਦੋਨੋਂ ਜਬ ਗਿਆ ਸਿਕੰਦਰ ਦੁਨੀਆ ਸੇ ਤਾਂ ਦੋਨੋਂ ਹੱਥ ਖਾਲੀ ਥੇ।
ਇਹ ਤਾਏ ਕੋਲ ਹੋਰ ਕਿਤੇ ਬਜਟ ਹੈ ਨਹੀਂ ਸੀ ਬਕਾਇਆ ਤੇ ਸਾਡੇ ਤੋਂ ਹੀ ਲੈਣ ਆ ਗਏ।
ਨਹੀਂ ਵੀਰੇ, ਤੂੰ ਆਪ ਦੱਸ ਬਾਊ ਜੀ,
ਦਸ ਹਜ਼ਾਰ ਦੇ ਸਿਰ ਤੇ ਮਰ ਗਿਆ ਤੁਹਾਡਾ ਤਾਇਆ।
ਮੈਂ ਬਾਊ ਜੀ ਨਾਲ ਗੱਲ ਕਰਦਾ ਯਾਰ, ਤੂੰ ਵੀ ਤੇ ਨਾਲ ਆ, ਤੂੰ ਆ ਖੰਜਰੀ ਜੀ ਵਜਾਉਣਾ ਤੂੰ ਤੇ ਗੱਲਾਂ ਤੂੰ ਕਰਦਾ ਵਾ ਜਿਵੇਂ ਦੁਕਾਨ ਤੇਰੀ ਆ।
ਦੇਖੋ ਜੀ, ਇਹ ਇਹ ਬਹਾਦਰ ਆ ਮੁੰਡਾ, ਮੈਨੇਜਰ ਆ ਇਹ।
ਨਹੀਂ, ਮੈਨੇਜਰ ਆ, ਮੈਂ ਇਹ ਨਹੀਂ ਕਹਿੰਦਾ ਬਈ।
ਤੇ ਇਹਦੇ ਤੋਂ ਬਾਅਦ ਜਿਹੜਾ ਹਿਸਾਬ ਕਿਤਾਬ ਹੁੰਦਾ ਨਾ, ਉਹ ਮੈਂ ਹੀ ਰੱਖਦਾ ਵਾਂ। ਇੱਕ ਖਾਸ ਹੁੰਦਾ ਨਾ ਲਾਡਲਾ।
ਨਹੀਂ, ਬਹਾਦਰ ਇਹਦਾ ਨਾ?
ਹਾਂਜੀ।
ਇਹ ਕੀ ਹਵਾਈ ਜਹਾਜ਼ ਚੋਂ ਜੰਪ ਕਰਦਾ ਬਹਾਦਰ?
ਨਹੀਂ ਨਹੀਂ, ਵੈਸੇ ਬਹਾਦਰ ਆ, ਇਹਨੂੰ ਚਨੇ ਲੈਣ ਭੇਜੋ ਨਾ ਤੇ ਮੀਂਹ 'ਚ ਵੀ ਲੈ ਆਉਂਦਾ ਇਹ।
ਸਾਨੂੰ ਪਤਾ ਰਾਣਿਆਂ ਦੀ ਬਰਾਤ ਜਿਹੜੀ ਹੁੰਦੀ ਹੈ ਨਾ, ਉਹ ਤੋਂ ਪੈਸਾ ਬਹੁਤ ਹੁੰਦਾ। ਰਾਣੇ ਜਿੰਨੇ ਵੀ ਬਰੀਕ ਲੋਕ ਆ।
ਆ ਤੁਹਾਡੇ ਤਾਂ ਯਾਰ ਕੀ ਚੀਕਾਂ ਹੋ ਰਹੀਆਂ, ਮੈਂ ਘਰੇ ਵੀ ਪੈਸੇ ਤਾਂ ਹੋ ਨਹੀਂ ਰਹੇ ਸਾਨੂੰ ਤਾਂ ਬੈਠੇ।
ਨਹੀਂ, ਫੌਤਗੀ ਚ ਤੇ ਫਿਰ ਬਾਊ ਜੀ ਇੰਜ ਹੀ ਆ, ਹੁਣ ਕੀ ਕਰ ਸਕਦਾ, ਅੱਲਾ ਦੇ ਕੰਮ ਆ।
ਬਸ ਜੀ, ਮਾਲਕ ਦੇ ਕੰਮ ਨੇ ਜੀ ਬਾਕੀ।
ਵਰਦੀਆਂ ਲਾਓ ਮੇਰੇ।
ਵਰਦੀਆਂ ਕਾਹਨੂੰ ਲਾਈਏ ਅਸੀਂ? ਸਵਿਮਿੰਗ ਪੂਲ ਤੇ ਜਾਣਾ ਅਸੀਂ? ਹਾਂ, ਵੀ ਕਾਹਨੂੰ ਵਰਦੀਆਂ ਲਾਈਏ? ਅਸੀਂ ਤਾਂ ਮਸਾਂ ਪਾਈਆਂ ਵਾ।
ਨਹੀਂ, ਜਦੋਂ ਫੌਤਗੀ ਚ
ਸਾਡੇ ਤਾਂ ਕਿਤੇ ਦਿਨੇ ਦੇਣ ਆਏ ਆ ਬਹਾਰ ਦੇ ਸਾਡੇ।
ਸਾਡੀ ਤਾਂ ਦਿਹਾੜੀ ਮਰ ਗਈ।
ਦਿਹਾੜੀ ਵੀ ਮਰ ਗਈ। ਕਿੱਥੇ ਅਸੀਂ ਸਫ਼ਰ ਕੱਢਿਆ, ਕਿੱਥੇ ਮੁਹੱਰਮ ਕੱਢਿਆ।
ਇਹ ਬੰਦਾ ਹੁਣ ਸ਼ੇਖੂਪੁਰੇ ਆਇਆ, ਤੈਨੂੰ ਮੈਂ ਕੀ ਕਹਾਂ ਹੁਣ, ਦੱਸੋ ਮੈਨੂੰ, ਕੰਮ ਤੇ ਮਾਲਕ
ਆ ਵਰਦੀਆਂ ਵੀ
ਤੁਸੀਂ ਦੇ-
ਨਹੀਂ, ਉਹ ਮੇਰੇ ਦਸ ਹਜ਼ਾਰ ਚੋਂ ਕਿਰਾਇਆ ਦੇ ਦਿਓ ਇਹਨੂੰ ਤਾਂ ਵਾਪਸ ਚਲਾ ਜਾਵੇ।
ਦੇ ਨੇ।
ਉਹ ਤਾਂ ਅਸੀਂ ਪਹਿਲੇ ਹੀ ਦੇਤੇ ਸੀ, ਸਫ਼ਰ ਤੋਂ ਪਹਿਲਾਂ ਹੀ ਦੇਤੇ ਸੀ ਅਸੀਂ, ਇਹਨਾਂ ਨੂੰ ਵੰਡਤੇ ਸੀ।
ਆ ਰਾਣਾ ਤੇ ਇੱਥੇ ਹੀ ਰਹਿੰਦਾ ਵਾ।
ਹਾਂ।
ਆ ਰਾਣੇ ਵੀ ਵਾਜੇ ਵਜਾਉਂਦਾ, ਦੇਖ ਲਓ ਹੁਣ।
ਆਹੋ, ਬਸ ਭਾਈ ਉਹਨਾਂ ਦੀ ਮਜਬੂਰੀ ਆ ਹੁਣ, ਸ਼ਾਮ ਚੁਰਾਸੀ ਦੇ ਰਾਣੇ ਆ ਇਹ।
ਆ ਚੌਦਾਂ ਅਗਸਤ ਤੇ ਸਾਰੇ ਹੀ ਵਾਜੇ ਵਜਾਈ ਜਾਂਦੇ ਸੀ। ਹੈਂ? ਨਹੀਂ, ਤੁਸੀਂ ਟੀਮ ਤਾਂ ਸੋਹਣੀ ਆ ਤੁਹਾਡੀ, ਇਹਦੇ 'ਚ ਕੋਈ ਸ਼ੱਕ ਨਹੀਂ। ਹੁਣ ਵੀਰੇ ਫੌਤਗੀ ਹੋ ਗਈ ਹੈ, ਫੌਤਗੀ ਹੋ ਗਈ।
ਤੁਹਾਡਾ ਤਾਇਆ ਵੀ ਸੁ ਹੈਂ ਜੀ? ਨਹੀਂ, ਫੌਤਗੀ ਹੋ ਗਈ ਤਾਂ ਹੁਣ ਸਾਡਾ ਤਾਂ ਇਹਦੇ ਵਿੱਚ ਕੋਈ ਕਸੂਰ ਨਹੀਂ ਨਾ। ਹੁਣ ਮਰਨ ਵਾਲੇ ਨੂੰ ਅਸੀਂ ਕਬਰ ਚੋਂ ਤਾਂ ਉਠਾਉਣੋਂ ਰਹੇ ਵੀ ਭਾਈ ਬਾਜਾ ਸੁਣ ਲੈ।
ਪਤਾ ਕੀ ਆ ਵੀਰੇ, ਸਵੇਰੇ ਤਾਏ ਦੀ ਰੋਟੀ ਅਸੀਂ ਦੇਣੀ ਆ ਤੇ ਦਸ ਹਜ਼ਾਰ ਦੇ ਦੇ।
ਵੀ ਮਰ ਗਿਆ, ਮਰ ਗਏ ਦੀ ਕਾਹਦੀ ਰੋਟੀ ਦੇਣੀ ਆ? ਤੁਸੀਂ ਆਪ ਖਾਓ, ਤਾਏ ਨੂੰ ਕਾਹਨੂੰ ਰੋਟੀ ਦੇਣੀ ਤੁਸੀਂ?
ਨਹੀਂ, ਜਿਹੜੀ ਆਈ ਆ ਆਪਣਾ ਬਰਾਦਰੀ ਸਾਡੀ, ਉਹਨਾਂ ਨੇ ਰੋਟੀ ਨਹੀਂ ਖਾਣੀ? ਸਾਡੇ ਤਾਂ ਵੱਡਾ ਗੋਸ਼ਤ ਖਾਂਦਾ ਹੀ ਕੋਈ ਨਹੀਂ।
ਤੇ ਮਰਨ ਵਾਲਾ ਖਾਂਦਾ ਸੀ? ਉਹ ਉਹਦੀ ਕਬਰ ਤੇ ਪਾਈਆ ਗੋਸ਼ਤ ਰੱਖੋ, ਸਾਨੂੰ ਤਾਂ ਬੁਲਾਓ।
ਨਹੀਂ, ਉਹ ਤਾਂ ਜੋ ਲੱਭਦਾ ਸੀ ਖਾ ਜਾਂਦਾ ਸੀ।
ਹੁਣ ਤਾਂ ਅਸੀਂ ਵਰਦੀਆਂ ਪਾਈਆਂ।
ਉਹਦਾ ਦਾਣਾ ਪਾਣੀ ਦੁਨੀਆ ਤੋਂ ਮੁੱਕ ਗਿਆ, ਹੁਣ ਉਹਨੇ ਵਾਪਸ ਥੋੜਾ ਆਉਣਾ ਵਾ। ਅਸੀਂ ਦੋ ਮਹੀਨੇ ਅੱਗੇ ਬਰਾਤ ਕਰ ਲਈ ਆ, ਦੋ ਮਹੀਨੇ ਬਾਅਦ ਤੁਸੀਂ ਰੀਝਾਂ ਲਾ ਲੈਣਾ ਆਪਣੀਆਂ।
ਵੀ ਰੀਝਾਂ ਕੀ ਲਾਉਣੀਆਂ, ਵੀ ਸਾਡਾ ਤਾਂ ਹੁਣ ਤੂੰ ਰੀਝ ਲਵਾਤੀ ਆ। ਹੁਣ ਕੀ ਉਹ ਵਰਦੀਆਂ ਕਾਹਨੂੰ ਲਾ ਦਈਏ ਅਸੀਂ?
ਤੁਸੀਂ ਇਹ ਵਰਦੀਆਂ ਤੇ ਲਾਓ ਯਾਰ।
ਤੂੰ ਕਿਤੇ ਐਂਟੀ ਕਰਪਸ਼ਨ ਵੱਲੋਂ ਆਇਆ? ਮੈਂ ਸਾਡੇ ਤੇ ਕੋਈ ਕੇਸ ਹੋ ਗਿਆ ਰਿਸ਼ਵਤ ਦਾ, ਵੀ ਵਰਦੀਆਂ ਲਾ ਦੋ ਬਈ।
ਨਹੀਂ ਵੀਰੇ, ਮ- ਮੇਰਾ ਖਿਆਲ ਆ ਬਾਊ ਜੀ ਨਵੀਆਂ ਬਣਾਈਆਂ ਤੁਸੀਂ ਜ਼ੀਰੋ ਮੀਟਰ,
ਭਾਜੀ, ਇਹ ਤੁਹਾਡੇ ਕੰਮ ਵਾਸਤੇ, ਯਕੀਨ ਜਾਣੋ, ਨਵੀਆਂ ਚੈੱਕ ਕਰੋ ਜ਼ਰਾ।
ਬਹੁਤ ਸੋਹਣੀਆਂ ਲੱਗ ਰਹੀਆਂ ਸਾਰਿਆਂ ਨੂੰ, ਲਾ ਦਿਓ ਯਾਰ।
ਲਾ ਉਹ ਕਾਹਨੂੰ ਲਾ ਦਈਏ?
ਸਿਵਲ ਕੱਪੜੇ ਪਾ ਲਵੋ, ਫੌਤਗੀ ਹੋ ਗਈ, ਹੁਣ ਬਰਾਤ ਤਾਂ ਇੱਕੋ ਹੀ ਸੀ, ਜੇ ਕਿਤੇ ਹੋਰ ਜਾਣਾ ਤੇ ਚਲੇ ਜਾਓ ਭਾਈ।
ਉਹ ਹੋਰ ਕੋਈ ਸਾਡੇ ਕੋਲ ਬਾਦਰ ਦੇਖੀ ਤਾਂ ਹੋਰ ਕਿਤੇ ਹੈਗਾ ਇਹਨਾਂ ਤੋਂ ਇਲਾਵਾ? ਆ ਰਾਣਾ ਲਿਖਿਆ ਹੋਣਾ ਵਿੱਚ।
ਨਹੀਂ ਜੀ, ਇਹਨਾਂ ਦੇ ਨਹੀਂ ਜੀ, ਇਹਨਾਂ ਦਾ ਹੀ ਹੈ।
ਹੈਂ? ਇਹਨਾਂ ਦਾ ਹੀ ਹੈ। ਪ੍ਰੋਗਰਾਮ ਹੀ ਤੁਹਾਡਾ ਵਾ ਇੱਕ, ਦੇਖ ਲਓ ਆ ਡੇਟ ਅੱਜ ਅੱਜ ਦੀ ਲਿਖੀ ਹੋਈ ਆ। ਸਾਨੂੰ ਤਾਂ ਚਾਅ ਚੜੇ ਪਏ ਸੀ ਵੀ ਰਾਣਾ ਸਾਹਿਬ ਦੇ ਜਾਵਾਂ ਪਹਿਲਾਂ ਕੋਲ।
ਨਹੀਂ, ਤੁਹਾਨੂੰ ਚਾਅ ਚੜੇ ਪਏ, ਉਧਰ ਵੈਣ ਪੈਂਦਾ ਆ ਤੇ ਮੈਂ ਹੁਣ ਚਾਵਾਂ ਨੂੰ ਵੇਖਾਂ ਕਿ ਬੈਣਾਂ ਨੂੰ। ਮੈਂ ਤਾਂ ਨਵੇਂ ਕੱਪੜੇ ਸਵਾਏ, ਮੈਂ ਪੈਂਟ ਕੋਟ ਸਵਾਇਆ, ਮੈਂ ਤੁਹਾਡੇ ਤੋਂ ਖਰੇ ਦੋ ਦੋ ਹਜ਼ਾਰ ਸੁੱਟਣਾ ਸੀ, ਮੈਂ ਦੋ ਦੋ ਹਜ਼ਾਰ ਦੀ ਨਜ਼ਰ ਕਰਨੀ ਸੀ ਬਾਊ ਜੀ ਨੂੰ ਮੈਂ, ਐਡਾ ਵਧੀਆ ਬੈਂਡ ਵਜਾਉਂਦੇ ਆ।
ਹੈਂ?
ਲੇਕਿਨ ਫੌਤਗੀ ਤੇ ਬੁਰਾ ਲੱਗਦਾ ਬੰਦਾ।
ਚਲੋ ਹੁਣ ਚਲੋ ਇੱਥੇ ਤਾਂ ਨਹੀਂ ਫੌਤਗੀ, ਇੱਥੇ ਦੋ ਦੋ ਹਜ਼ਾਰ ਦੇ ਦਿਓ ਸਾਨੂੰ।
ਨਹੀਂ ਯਾਰ, ਮੈਂ ਤਾਂ ਪਹਿਲੇ ਪੈਸੇ ਲੈਣ ਆਇਆ, ਮੇਰੇ ਘਰ ਦੇ ਵਿੱਚ ਸਿਆਪਾ ਪਿਆ, ਪ- ਪ੍ਰਾਹੁਣੇ ਆਏ ਆ, ਮੇਰੀ ਫੁੱਫੀ ਕਾਹੜਿਓਂ ਆਈ ਆ, ਕੋਈ ਸਾਹੀਵਾਲੋਂ, ਕੋਈ ਪਾਕਪਤਨੋਂ ਲੋਕ ਆਏ ਆ।
ਨਹੀਂ, ਤੁਸੀਂ ਤਾਏ ਦੇ ਮਰਨ ਤੇ ਕਾਪੀਆਂ ਸੁੱਟਣੀਆਂ ਵਾ ਵੀ ਹੁਣ ਬਾ ਮਰ ਗਿਆ ਬਸ ਠੀਕ ਆ, ਸਾਡੇ ਤੋਂ ਕਾਹਦਾ ਦਸ ਹਜ਼ਾਰ ਮੰਗੀ ਜਾਂਦੇ।
ਉਹ ਯਾਰ ਮਰ ਗਿਆ ਤਾਂ ਮਰਨ ਦਾ ਅਫਸੋਸ ਵੀ ਤਾਂ ਹੁੰਦਾ ਨਾ ਕੋਈ ਚਾਰ ਦਿਨ।
ਉਹ ਹੁੰਦਾ ਤਾਂ
ਮੈਂ ਹੁਣ ਅੱਜ ਉਹਦਾ ਦਾ ਉਹਦਾ ਸਾਤੇ ਦਾ ਖਤਮ ਆ ਤੇ ਮੈਂ ਬੈਂਡ ਵਜਾਵਾਂ ਉੱਥੇ। ਹੈਂ, ਆ ਤੁਸੀਂ ਵਰਦੀਆਂ ਲਾ ਦਿਓ ਯਾਰ।
ਨਹੀਂ। ਕੀ ਵਰਦੀਆਂ ਚੁੱਭਦੀ ਸਾਡੇ ਵਰਦੀ ਇਹਦੇ ਚ ਸੂਲਾਂ ਵਾ, ਵਰਦੀਆਂ ਕਾਹਨੂੰ ਲਾ ਦਈਏ ਅਸੀਂ?
ਨਹੀਂ, ਜਦ ਹੈ ਹੀ ਨਹੀਂ, ਬਰਾਤ ਹੀ ਹੈ ਨਹੀਂ ਤਾਂ
ਤੁਸੀਂ ਸਾਨੂੰ ਕਿਤੇ ਹਵੇਲੀ ਦੇ ਵਿੱਚ ਕਿਸੇ ਤੇ ਸੁਣ ਲਓ, ਨਾਲ ਦੀ ਗਲੀ 'ਚ ਅਸੀਂ ਵਜਾ ਲਾਂਗੇ।
ਨਾਲ ਦੀ ਗਲੀ ਵਿੱਚ ਪਾ ਲਓ।
ਹੁਣ ਨਾਲ ਦੀ ਗਲੀ ਦੇ ਵਿੱਚ ਮੈਂ ਮਤਲਬ ਮੇਰੇ ਘਰ ਫੌਤ ਗਈ ਤੇ ਮੈਂ ਤਾਂ ਨਾਲ ਦੀ ਗਲੀ 'ਚ ਸੁਣ ਰਿਹਾ ਹਾਂ, ਉੱਥੋਂ ਮੇਰੇ ਤੇ ਲਾਹਨਤਾਂ ਪੈਣੀਆਂ, ਮੇਰੇ ਰਿਸ਼ਤੇਦਾਰਾਂ ਨੇ ਨਹੀਂ ਮੈਨੂੰ ਜੀਣ ਦੇਣਾ।
ਨਹੀਂ ਲਾਹਨਤ ਚਲੋ ਉਹਨਾਂ ਰਿਸ਼ਤੇਦਾਰਾਂ ਤੋਂ ਤਾਂ
ਉਹਨੇ ਕਹਿਣਾ ਇਹਨੂੰ ਤਾਂ ਖਰੇ ਕੀ ਚਾਅ ਵੀ ਤਾਇਆ ਮਰਿਆ ਤੇ ਮੈਂ ਬੈਂਡ ਵਜਾਵਾਂ।
ਨਹੀਂ, ਲਾਹਨਤਾਂ ਤੇ ਅਸੀਂ ਵੀ ਤੁਹਾਨੂੰ ਪਾ ਰਹੇ ਹਾਂ, ਉਹ ਐਸੀ ਤਾਂ ਗੱਲ ਕੋਈ ਨਹੀਂ ਵੀ ਤੁਸੀਂ ਕੰਮ ਹੀ ਹੈ ਕੀਤਾ ਵਾ ਵੀ ਬਿਲਕੁਲ ਹੀ ਅਚਾਨਕ ਤੁਸੀਂ ਸਾਨੂੰ ਕੱਲ੍ਹ ਹੀ ਦੱਸ ਦਵੋ ਵੀ ਭਾਈ ਆਹ ਗੱਲ ਆ ਵੀ ਵਰਦੀਆਂ ਨਾ ਪਾਇਓ। ਉਹ ਮੁੰਡਾ ਉਹ ਕੈਸਰ ਆਇਆ ਸ਼ੇਖੂਪੁਰੋਂ ਆ, ਸਾਹੀਵਾਲੋਂ ਆਇਆ ਰਾਜਾ,
ਤੇ ਉਹ
ਕਿੱਡੀ ਕਿੱਡੀ ਦੂਰੋਂ ਆਏ।
ਉਹ ਤਾਂ ਵਸੀਮ ਇੱਥੇ ਹੀ ਖੱਜਲ ਹੁੰਦਾ ਜਿੱਦਾਂ
ਵਸੀਮ ਇੱਥੇ ਹੀ ਆ, ਸ਼ੇਖੂਪੁਰਿਓਂ ਆਏ ਆ ਉਹ ਸਾਹੀਵਾਲ ਨੂੰ। ਇਦਾਂ ਹੀ ਸਾਡੇ ਘਰ ਰੌਣਕ ਲੱਗੀ, ਉਹ ਫੌਤਗੀ ਦੇ ਉੱਤੇ ਬੈਠੇ ਲੋਕ ਸਾਹੀਵਾਲੋਂ ਕਿੱਧਰੋਂ।
ਉਹਨੇ ਉਹਨੇ ਵਜ਼ਨ ਕਿੰਨਾ ਚੁੱਕਿਆ ਫਿਲਮ ਦੇ ਅੰਦਰ ਉਹ ਬੰਦਾ ਜਿਹੜਾ ਆਮਰ।
ਉਹ ਵੱਡਾ ਬਾਜਾ ਵੀ ਤੁਸੀਂ ਲਿਆਂਦਾ।
ਆਮ। ਇਹ ਦੇਖੋ ਰਾਣਾ ਸਾਹਿਬ, ਜਿਹੜੀ ਗੱਲ ਅਸੂਲ ਦੀ ਹੁੰਦੀ ਨਾ, ਹੈ ਨਹੀਂ ਕਰੀਦਾ ਹੁੰਦਾ।
ਚਲੋ
ਵੱਡਾ ਬਾਜੇ ਵਾਲਾ ਕਾਰੀਗਰ ਮਿਲਦਾ ਹੀ ਨਹੀਂ ਕਿਤੇ, ਚੰਦ ਰਹਿ ਗਏ ਜਿਹੜੇ ਸੁਰੀਲੇ ਸੀ, ਫੌਤ ਹੋ ਗਏ। ਹੁਣ ਆਹ ਮੁੰਡਾ ਵਾ ਅਮਰ, ਇਹਨੇ ਮੋਢਾ ਚੱਕਿਆ ਵਾ ਵੀ ਮੈਂ ਵਜਾਇਆ ਕਰੂੰ ਵੱਡਾ ਬਾਜਾ।
ਨਹੀਂ, ਇਹਦਾ ਸਾਹ ਦਾ ਕੰਮ ਆ, ਅਸੀਂ ਵੀ ਰਾਣੇ ਆ, ਸਾਰੀ ਜ਼ਿੰਦਗੀ ਬੈਂਡ ਦੇ ਸੁਣਿਆ ਅਸੀਂ।
ਇਹ ਤਾਂ ਕਬੱਡੀ ਦਾ ਪਲੇਅਰ ਹੋਵੇ ਤਾਂ ਫੇਰ ਬੰਦਾ ਵੱਡਾ ਬਾਜਿਆਂ ਨੂੰ ਹੱਥ ਪਾਉਂਦਾ ਵਾ, ਮਾੜੇ ਬੰਦੇ ਦਾ ਤਾਂ ਕੰਮ ਹੀ ਨਹੀਂ ਹੈਗਾ ਇਹ। ਵੀ ਅਸੀਂ ਤੁਹਾਡੇ ਵਾਸਤੇ ਮੁੰਡਾ ਮੰਗਾ
ਤੁਸੀਂ ਦੋ ਮਹੀਨੇ ਰੀਝਾਂ ਲਾ ਲੈਣਾ, ਤਿੰਨ ਦਿਨ ਵਜਾਉਂਦੇ ਰਹਿਣਾ ਬਾਜਾ ਭਾਵੇਂ।
ਨਹੀਂ ਨਹੀਂ ਦੋ ਮਹੀਨੇ ਕੀ ਹੁਣ ਅਸੀਂ ਨਾ ਬਾਜੇ ਤੋਂ ਬਗੈਰ ਨੱਚ ਲਈਏ ਤੁਹਾਡੇ ਬੂਹੇ ਅੱਗੇ?
ਦੋ ਮਹੀਨੇ ਬਰਾਤ ਅੱਗੇ ਚਲੀ ਗਈ ਨਾ।
ਰੀਝਾਂ ਕਾਹਦੀਆਂ ਲਾਉਣੀਆਂ?
ਨਹੀਂ ਵੀਰੇ, ਹੁਣ ਮੈਂ ਉੱਥੇ ਵਾਜਾ ਵਜਾਵਾਂ, ਮੇਰਾ ਤਾਇਆ ਮਰਿਆ, ਅਗਲੇ ਕਹਿਣਾ ਮੇਲਾ ਅੱਜ ਹੀ ਕਰਾਤਾ ਤੂੰ ਤਾਏ ਦਾ, ਤੂੰ ਬੈਂਡ ਵਜਾ ਰਿਹਾ।
ਇਹ ਹੁੰਦਾ ਇਹ ਆ ਵੀ
ਆ ਇਹਨਾਂ ਬਾਬੂ ਹੁਣਾਂ ਨੂੰ ਮੈਂ ਭੀੜੀ ਪਾ ਕੇ ਰਹਿਮਾਨ ਵੀ ਦੇਖਿਆ, ਉੱਥੇ ਵੀ ਬੈਂਡ ਵਜਾਇਆ ਤੁਸੀਂ, ਸੋਹਣਾ।
ਹਾਂਜੀ, ਤੁਸੀਂ ਮਿਲੇ ਭਾਜੀ ਉੱਥੇ,
ਤੁਹਾਡਾ ਸੋਸ਼ਲ ਮੀਡੀਆ ਵੀ ਆ, ਤੁਹਾਡੇ ਤੇ ਤੁਹਾਡੇ ਕਲਿੱਪ ਵੇਖੀ ਦੇ।
ਤੁਸੀਂ ਨਜ਼ਰਾਂ ਬੜੀ ਦਿੱਤੀਆਂ ਸਾਨੂੰ ਉੱਥੇ।
ਸਰ ਪੂਰੀ ਦੁਨੀਆ ਦੇ ਤੁਸੀਂ ਮਸ਼ਹੂਰ ਲੋਕ ਹੋ, ਵਰਦੀਆਂ ਲਾਓ ਯਾਰ।
ਉਹ ਯਾਰ ਵਰਦੀਆਂ ਕਿਉਂ ਲਾਈਏ, ਸਾਡੇ ਤੰਗ ਆ ਸਾਨੂੰ ਇਹ ਬਗਾਨੀਆਂ ਵਰਦੀਆਂ ਵਾ ਜਾਂ ਵਰਦੀ ਲਾਓ।
ਜਦ ਬਰਾਤ ਹੀ ਕੋਈ ਨਹੀਂ, ਅੱਜ ਨਵੀਆਂ ਉਹਨੇ ਪਾਈਆਂ, ਜ਼ਰੂਰ ਮੈਲੀਆਂ ਕਰਨੀਆਂ ਵਾ। ਤੁਸੀਂ ਇੱਥੇ ਹੈਂਗਰਾਂ ਤੇ ਟੰਗੋ, ਆਪਣੇ ਕੱਪੜੇ ਕੁੱਪੜੇ ਪਾਓ ਤੇ ਮੇਰਾ ਹਿਸਾਬ ਕਰੋ।
ਜਾਂ ਤੇਰਾ ਹਿਸਾਬ ਅੱਲਾ ਕਰੂਗਾ, ਗੁਨਾਹ ਤੂੰ ਕਰੇ, ਹਿਸਾਬ ਅਸੀਂ ਤੁਹਾਡਾ ਕਰਨਾ।
ਨਹੀਂ ਆ ਬਕਾਇਆ ਜਿਹੜਾ ਮੇਰਾ ਐਡਵਾਂਸ ਆ ਉਹ ਤੇ ਦੇ ਦਿਓ।
ਇਹ ਨਹੀਂ ਹੁੰਦਾ ਰਾਣਾ ਸਾਹਿਬ, ਤੁਸੀਂ ਆਪ ਜੱਦੀ ਪੁਸ਼ਤੀ ਰਾਣੇ ਹੋ, ਤੁਹਾਨੂੰ ਪਤਾ ਵਾ ਵੀ ਇੱਕ ਵਾਰੀ
ਚਲੋ ਹਜ਼ਾਰ ਰੱਖ ਲਓ, ਨੌ ਦੇ ਦਿਓ, ਚਲੋ ਇੰਜ ਕਰ ਲਓ।
ਹੈਂ ਬਹੁਤ ਅੱਛੇ ਵੀ ਤੁਸੀਂ ਸਾਡੇ ਕੋਲ ਭਾਨ ਲਿਆ ਵਾ ਵੀ ਤੁਹਾਨੂੰ ਅਸੀਂ ਹਜ਼ਾਰ ਦੇ ਕੇ।
ਹਾਂ ਨਹੀਂ ਚਲੋ ਕੋਈ ਗੱਲ ਨਹੀਂ, ਮੈਨੂੰ ਪਤਾ ਵੀ ਤੁਹਾਡੇ ਵੀ ਲੱਗ ਲੁੱਗ ਗਏ ਆ, ਖਰਚ ਹੋ ਗਏ ਆ, ਤੇ ਤੁਸੀਂ ਹਜ਼ਾਰ ਰੱਖ ਲਓ, ਨੌ ਹਜ਼ਾਰ ਦੇ ਦਿਓ।
ਤੁਸੀਂ ਇੰਜ ਕਰੋ, ਤੁਸੀਂ ਤਾਇਆ ਰੱਖ ਲਓ ਤੇ ਘਰੇ ਜਾਓ, ਅਸੀਂ ਨਹੀਂ ਹੁਣ ਐਦਾਂ ਨਹੀਂ ਕੋਈ ਅਸੀਂ ਐਡਵਾਂਸ ਹੈਂ।
ਤਾਇਆ ਦਾ ਸਪੁਰਦੇ ਖਾਕ ਹੋ ਗਿਆ, ਸਪੁਰਦੇ ਖਾਕ ਹੋ ਗਿਆ ਤਾਇਆ, ਉਹਦਾ ਹਿਸਾਬ ਵੀ ਹੋ ਗਿਆ।
ਆ ਬੰਦਾ ਕਬਰ 'ਚ ਗਿਆ ਤਾਂ ਉਹਦਾ ਚੈਪਟਰ ਹੀ ਕਲੋਜ਼ ਹੋ ਜਾਂਦਾ ਇੰਜ ਕਰਕੇ। ਜ਼ਿੰਦਗੀ ਦਾ ਕੋਈ ਪਤਾ, ਗਰੰਟੀ ਆ ਕਿਸੇ ਦੀ?
ਨਹੀਂ ਤੇ ਹੁਣ ਸਾਡੇ ਨਾਲ ਰਾਣਾ ਸਾਹਿਬ, ਸਾਡੇ ਨਾਲ ਹਿਸਾਬ ਨਾ ਕਰੋ, ਹੈ ਨਹੀਂ ਕਰੀ।
ਕਿੰਨੇ ਸਾਲ ਰਹਿਣਾ, ਕਿੰਨੇ ਸਾਲ ਨਹੀਂ। ਤੂੰ ਸੌ ਸਾਲ ਵੀ ਵਾਜਾ ਵਜਾਏਂਗਾ, ਇੱਕ ਦਿਨ ਮਰਨਾ ਹੀ ਮਰਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨਹੀਂ, ਮੈਂ ਹੀ ਮਰਨਾ ਮਰਨਾ ਵਾ, ਤੁਹਾਡੇ 'ਚ ਹੋਰ ਮਰ ਜੇ ਕੋਈ।
ਮੈਂ ਮੈਂ ਇੱਕ ਗੱਲ ਕਰ ਰਿਹਾ ਵਾਂ ਵੀਰੇ, ਦੁਨੀਆ ਤੇ ਆਇਆ ਨਾ ਬੰਦਾ, ਇਹਨੇ ਵਾਪਸ ਜਾਣਾ ਹੀ ਜਾਣਾ।
ਨਹੀਂ ਨਹੀਂ ਖਾਨ ਸਾਹਿਬ, ਨਹੀਂ ਚਲੇ ਤੇ ਜਾਣਾ। ਦੁਨੀਆ ਤੋਂ ਬੰਦਾ ਆਇਆ ਵਾਪਸ ਚੱਲ ਜੂ, ਸਾਡੇ ਕੋਲ ਐਡਵਾਂਸ ਆਇਆ ਵਾਪਸ ਨਹੀਂ ਹੁੰਦਾ।
ਹੈਂ ਜੀ?
ਹਾਂ, ਜਿਹੜੀ ਤੁਹਾਡੀ ਅਸੂਲ ਵਾਲੀ ਗੱਲ ਆ, ਹੈ ਨਹੀਂ ਕਰਨਾ ਅਸੀਂ ਵੀ ਸਾਰਾ।
ਉਹ ਨਹੀਂ ਦੇਣਾ, ਪੈਸੇ ਨਹੀਂ ਦੇਣਾ ਵਾਪਸ। ਅਸੂਲ ਵੀ ਇਹੀ ਬਣਦਾ।
ਤੁਸੀਂ ਮਾਸ਼ਾਅੱਲਾ ਤੁਹਾਡੇ ਤੁਹਾਡੇ ਭੋਏ ਭਾਂਡੇ ਵਾਲੇ ਹੋ, ਜ਼ਿਮੀਦਾਰ ਹੋ।
ਨਹੀਂ, ਮੈਂ ਸਵੇਰੇ ਤਾਏ ਦੀ ਰੋਟੀ
ਹੁਣ ਦਸ ਹਜ਼ਾਰ ਵਾਸਤੇ ਤੁਸੀਂ ਤਾਂ ਬਹੁਤ ਮਾੜੇ ਲੱਗਦੇ ਹੋ ਸਾਡੇ ਨਾਲ ਬਹਿਸ ਕਰਦੇ
ਨਹੀਂ, ਪੈਸਾ ਹੈ ਹੀ ਨਹੀਂ। ਤੈਨੂੰ ਪਤਾ ਵੀ ਕਫਨ ਦਫਨ ਤੇ ਕਿੰਨਾ ਪੈਸਾ ਲੱਗਦਾ ਹੈ।
ਹੈ।
ਉੱਥੇ ਵਿਆਹ ਦੇ ਉੱਤੇ ਸਾਰਾ ਕੁਝ ਬਣਾ ਲਿਆ, ਵਰੀਆਂ ਬਣਾ ਲਈਆਂ, ਸੂਟ ਬਣਾ ਲਏ ਆ।
ਨਹੀਂ ਹੈ
ਸਾਨੂੰ ਕੀ ਪਤਾ ਵੀ ਤਾਏ ਨੇ ਸਾਡੇ ਨਾਲ ਇੰਜ ਕਰਨੀ ਆ।
ਨਹੀਂ ਕਫਨ
ਤਾਇਆ ਤੇ ਸਾਨੂੰ ਹੱਸਦੇ ਆ ਛੱਡ ਗਿਆ।
ਨਹੀਂ, ਕਫਨ ਦਫਨ ਦੋ ਘੋੜੇ ਬੋਸਕੀ ਵਾਲਾ ਪਾਤਾ ਤੁਸੀਂ, ਐਡਾ ਤਾਏ ਤੇ ਖਰਚਾ ਆ ਗਿਆ
ਨਹੀਂ, ਮੈਂ ਵਲੀਮੇ ਵਾਲਾ ਸੂਟ ਲਹਿਦਾ ਸਵਾਇਆ, ਮਹਿੰਦੀ ਵਾਲਾ ਲਹਿਦਾ, ਬਰਾਤ ਵਾਲਾ ਲਹਿਦਾ ਔਰ ਵਾਜਿਆਂ ਵਾਲਾ ਲਹਿਦਾ।
ਅਲੱਗ ਅਲੱਗ ਸੂਟ ਸਵਾਏ।
ਹੈ।
ਹਾਂ,
ਇਹ ਬਾਜੀਆਂ ਵਾਲਾ ਤਾਂ ਕਿਹੜਾ ਹੋ ਗਿਆ ਜੀ?
ਨਹੀਂ, ਉੱਥੇ ਵੀ ਪੈਸੇ ਖੁੱਲ ਕੇ ਦੇਣੇ ਹੁੰਦੇ ਨਾ, ਵਿੱਚ ਪਾੜ ਪੂੜ ਵੀ ਜਾਂਦਾ।
ਨਹੀਂ ਹੈ ਨਹੀਂ ਹੁੰਦਾ ਬਾਊ ਜੀ, ਜਿਹੜਾ ਕੰਮ ਹੁੰਦਾ ਅਸੂਲ ਵਾਲਾ ਉਹ ਤਾਂ ਹੋ ਗਿਆ ਵੀ ਤੁਸੀਂ ਦਿੱਤਾ ਐਡਵਾਂਸ। ਦੇਖੋ, ਇਹ ਤੋਂ ਪਰਿਆ ਵੀ ਕਰ ਲਓ, ਕੋਈ ਹੋਰ ਬੰਦਾ ਬੁਲਾ ਲਓ, ਵੀ ਇਹੀ ਗੱਲ ਆ ਵੀ ਤੁਹਾਡਾ ਐਡਵਾਂਸ ਸਾਨੂੰ ਆ ਗਿਆ, ਤੁਸੀਂ ਡੇਟ ਬੁੱਕ ਕਰਤੀ, ਅਸੀਂ ਤਿਆਰ ਬੈਠੇ ਆ।
ਜੇ ਜਦ ਵੀਰੇ ਤੁਸੀਂ ਵਜਾਇਆ ਹੀ ਨਹੀਂ ਵਾਜਾ ਤੇ ਐਡਵਾਂਸ ਤਾਂ ਮੇਰਾ ਵਾਪਸ ਕਰ ਦਿਓ। ਤੁਸੀਂ ਤਾਂ ਪੀ ਵੀ ਨਹੀਂ ਕੀਤੀ ਤੇ ਦਸ ਹਜ਼ਾਰ ਮੇਰਾ ਨੱਪ ਰਹੇ ਹੋ। ਇਹ ਵੀ ਤਾਂ ਦੇਖੋ, ਆ ਭਾਟੀ ਤੁਸੀਂ ਰਹਿੰਦੇ ਹੋ ਇੱਥੇ, ਮਾਰਕੀਟ ਆ ਸਾਰੀ ਬੈਂਡ ਦੀ ਹੈ ਉਹ, ਲੇਕਿਨ ਸਾਡਾ ਕੰਮ ਬਹੁਤ ਸੋਹਣਾ ਸਾਨੂੰ ਲੱਗਦਾ।
ਨਹੀਂ, ਇੱਥੇ ਸੁਣ ਲਓ ਸਾਨੂੰ।
ਆ ਵਰਦੀਆਂ ਤਾਂ ਲਾਓ ਯਾਰ।
ਉਹ ਵਰਦੀਆਂ ਕਾਹਤੋਂ ਲਾ ਦਈਏ, ਮੈਲੀਆਂ ਲੱਗਦੀਆਂ ਨੇ। ਵਰਦੀਆਂ ਕਾਹਤੋਂ ਲਾ ਦਈਏ?
ਨਹੀਂ, ਮੈਲੀਆਂ ਹੋ ਜਾਣੀਆਂ ਵਾ, ਜਦ ਕੰਮ ਹੀ ਹੈ ਨਹੀਂ ਤਾਂ ਲਾਓ ਪਿੱਛੋਂ।
ਨਹੀਂ, ਸਾਨੂੰ ਕੋਈ ਆਈ ਜੀ ਪੰਜਾਬ ਨੇ ਡਿਸਮਿਸ ਕਰਤਾ, ਵਰਦੀ ਲਾ ਦਈਏ ਅਸੀਂ?
ਸਹੀ ਗੱਲ ਹੈ।
ਕੋਈ ਸਾਡੇ ਤਾਂ ਬਾਊ ਜੀ ਹੁਣੇ ਉਹ ਅਸੀਂ ਨਹੀਂ ਪਾਉਂਦੇ, ਉਹ ਨਹੀਂ ਕਾਰੀਗਰ, ਅਸੀਂ ਉੱਤੋਂ ਨਹੀਂ ਪਾਉਂਦੇ, ਅਸੀਂ ਪਿਓਰ ਹੀ ਪਾਉਂਦੇ ਆ ਵਰਦੀ।
ਨਹੀਂ, ਥੱਲੋਂ ਤੁਸੀਂ ਸ਼ਲਵਾਰਾਂ ਕਮੀਜ਼ਾਂ ਪਾਈਆਂ ਹੀ ਆ, ਤਾਂ ਲਾਓ। ਅੱਛਾ ਜੀ,
ਹਾਂ ਜੀ, ਗਰਮੀਆਂ ਦੇ ਵਿੱਚ ਹਾਂ ਕੰਮ ਨਹੀਂ ਕਰੀਦਾ ਸੀ। ਤੁਹਾਡੇ ਦਰਦ ਦੇ ਵਿੱਚ, ਤੁਹਾਡੇ ਦੁੱਖ ਦੇ ਵਿੱਚ ਅਸੀਂ ਵੀ ਸ਼ਾਮਲ ਆ।
ਗੱਲ ਮਾੜੀ ਹੋ ਗਈ।
ਇਹ ਤਾਂ ਗੱਲ ਕੋਈ ਨਹੀਂ ਵੀ ਜਿਹੜਾ ਬੰਦਾ ਦੁਨੀਆ ਤੇ ਆਇਆ ਤੇ ਤੁਸੀਂ ਜਾਣਾ ਹੀ ਜਾਣਾ ਹੈ।
ਹਾਂਜੀ,
ਮੈਂ ਗੱਲ ਕਰਦਾ ਵੀ ਸਭ ਨੇ ਜਾਣਾ ਤੇ ਤੁਸੀਂ
ਸਭ ਨੇ ਜਾਣਾ ਵਾ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਮੇਲਾ ਚਾਰ ਦਿਨ ਦਾ ਸੁਣਿਆ ਤੁਸੀਂ?
ਦੇਖੋ ਰਾਣਾ ਸਾਹਿਬ, ਅਸੀਂ ਤਾਂ ਤੁਹਾਡੇ ਵਿਆਹ ਵਾਸਤੇ ਨਾ ਜੰਗ ਢਕਾਉਣ ਵਾਸਤੇ ਆ ਸਾਡਾ ਮੈਨੇਜਰ ਕੋਲ ਬੈਠਾ ਵਾ, ਦਸ ਹਜ਼ਾਰ ਦਾ ਚੇਂਜ ਚੇਂਜ ਲਿਆ ਹੋਇਆ ਵਾ ਅਸੀਂ।
ਹਾਂਜੀ, ਲਿਆ ਤੁਸੀਂ?
ਹਾਂ, ਲਓ ਉਹ ਕਾਹਤੋਂ ਦਿਓ, ਐਡੀ ਤੁਹਾਡੀ ਮੁਜਰਾ ਤਬੀਅਤ ਹੋਈ।
ਉਹ ਤਾਂ ਦਿਓ ਮੈਨੂੰ। ਨੌ ਰੱਖ ਲਓ, ਨੌ ਦੇ ਦਿਓ, ਇੱਕ ਰੱਖ ਲਓ।
ਨਹੀਂ ਨਹੀਂ, ਬਹੁਤ ਛੱਡਣ ਡਏ ਹੋ। ਸੁਣੋ, ਆਹ ਸੁਣੋ ਤਾਂ ਸਹੀ ਰਾਣਾ ਸਾਹਿਬ ਵੀ ਅਸੀਂ ਤੁਹਾਡੇ ਲਈ ਤਿਆਰ ਕੀ ਕੀਤਾ ਵਾ। ਜਿੱਦਾਂ ਦੀ ਸਿਚੁਏਸ਼ਨ ਹੋਵੇ ਤੁਸੀਂ ਕਹਿਣਾ ਵਾ ਵੀ ਕੋਈ ਨਹੀਂ ਵਜਾ ਲਓ, ਕਹੋਗੇ ਤੁਸੀਂ, ਇਹ ਦੇਖ ਲਿਓ।
ਅੱਛਾ ਜੀ,
ਸ਼ੁਰੂ ਕਰਿਓ ਜੀ ਉਸਤਾਦ ਜੀ ਜਰਾ।
ਬੱਲੇ ਵੀ ਬੱਲੇ, ਗੋਗਿਆ ਤੇਰੇ, ਵਾਹ ਜੀ ਵਾਹ।
ਵਾਹ ਵੀ ਵਾਹ,
ਹਾਏ ਹਾਏ, ਮੇਰਾ ਤਾਇਆ ਮਰ ਗਿਆ।
ਯਾਰ ਹੈ ਨਹੀਂ ਮੁੜਨਾ, ਜਿੰਨਾ ਮਰਜ਼ੀ ਬਾਗਾ ਵੱਢ ਲਓ।
ਹਾਏ, ਚੁੱਪ ਜਾਓ ਤਾਰਿਓ, ਪਾ ਦਿਓ ਅੰਧੇਰ ਵੇ।
ਨਹੀਂ ਤੁਸੀਂ ਪਾ ਦਿਓ ਹੋਰ, ਤੁਸੀਂ ਹੋਰ ਬੈਲੈਂਸ ਪਾ ਦਿਓ ਸਾਨੂੰ।
ਆ ਮੇਰਾ ਤਾਇਆ ਮਰ ਗਿਆ।
ਨਹੀਂ ਤਾਇਆ
ਇਹ ਤੁਸੀਂ ਦੋ ਮਹੀਨੇ ਬਾਅਦ ਇਹ ਗਾ ਲੈਣਾ, ਭਾਵੇਂ ਇਹ ਗਾ ਲੈਣਾ।
ਹੈ ਦੋ ਮਹੀਨੇ ਪਹਿਲਾਂ ਤਾਂ ਗਾ ਲਾਂਗੇ, ਰੋਣਾ ਇੱਥੇ ਨਾ ਪਾਓ, ਸਾਡਾ ਰਬੀਉਲ ਅਵਲ ਖੁੱਲਿਆ ਵਾ ਨਾ ਮਨਾ।
ਹਾਂ, ਉਹ ਮੇਰਾ ਤਾਇਆ ਮਰਿਆ, ਮੈਨੂੰ ਗਾਣਾ, ਮੈਨੂੰ ਮੈਨੂੰ ਇਹ ਗਾਣਾ ਲੜ ਗਿਆ, ਮੇਰਾ ਤਾਇਆ ਗਿਆ।
ਹਾਏ ਹਾਏ ਰਾਣਾ ਸਾਹਿਬ, ਤੁਹਾਨੂੰ ਸੱਪ ਲੜੇ, ਦਮੂਹੀ ਲੜੇ ਤੁਹਾਨੂੰ, ਜਿਹੜੇ ਲੱਭਦੇ ਫਿਰੋ ਸਾਰੇ ਸਾਲ।
ਉਹ ਲਾ ਦਿਓ ਵਰਦੀਆਂ, ਲਾ ਦਿਓ।
ਹਾਏ ਹਾਏ ਰਾਣਾ ਸਾਹਿਬ, ਕਾਹਨੂੰ ਮਨਹੂਸ ਖਬਰਾਂ ਦਿੰਦੇ ਹੋ? ਆ ਸਾਡੀ ਸਾਰੀ ਟੀਮ ਜਿਹੜੀ ਵਰਦੀ ਪਾ ਕੇ ਬੈਠੀ ਹੋਈ ਆ, ਪਹਿਲਾ ਟੀਮ ਪਹਿਲਾ
ਉਹ ਟੀਮ 'ਚ ਕਿਹੜਾ ਤੁਸੀਂ ਟੀਮ 'ਚ ਕਿਹੜਾ ਤੁਸੀਂ ਬਾਬਰ ਆਜ਼ਮ ਪਾ ਲਿਆ, ਚਾਰ ਫਾਸਟ ਬਾਲਰ ਪਾ ਲਿਆ, ਤੁਸੀਂ ਪੈਡ ਕਰਕੇ ਬੈਠੇ ਆ। ਕਿਹੜੀ ਟੀਮ ਆ?
ਉਹ ਪੈਡ
ਚੈਂਪੀਅਨ ਟਰਾਫੀ ਖੇਡਣੀ ਇਹਨਾਂ ਨੇ ਜਾਂ ਏਸ਼ੀਆ ਕੱਪ ਖੇਡਣਾ?
ਆ ਦੇਖਾ, ਆ ਦੇਖਾ ਕੈਸਰ ਆਲਰਾਊਂਡਰ ਸ਼ੇਖੂਪੁਰ ਤੋਂ ਬੈਟਿੰਗ ਵੀ ਕਰਦਾ, ਬੈਟਿੰਗ ਵੀ ਕਰਦਾ, ਬੋਲਿੰਗ ਵੀ ਕਰਦਾ, ਪੈਸੇ ਵੀ ਫੜ ਲੈਂਦਾ ਉੱਤੋਂ, ਹੈ ਲੰਮੇ ਹੱਥ ਨਾਲ।
ਨਹੀਂ, ਆਪਣੇ ਕੰਮ ਦੇ ਤਾਂ ਆਲਰਾਊਂਡਰ ਹੀ ਆਏ। ਇਹ ਤਾਂ ਕਾਰਨਟ ਐਡੀ ਸੋਹਣੀ ਵਜਾਉਂਦਾ ਯਾਰ, ਵਰਦੀਆਂ ਲਾਓ।
ਉਹ ਵਰਦੀ ਆ ਕੀ ਹੋ ਗਿਆ, ਚੁੱਭਦੀ ਸਾਨੂੰ ਵਰਦੀ
ਨਹੀਂ, ਇਹ ਕਿਹੜਾ ਗਾਣਾ ਤੁਸੀਂ ਤਿਆਰ ਕੀਤਾ? ਤੁਸੀਂ ਤਾਂ ਗਾਣਾ ਹੀ ਲਾਸ਼ ਵਾਲਾ ਤਿਆਰ ਕੀਤਾ, ਛੁਪ ਜਾਓ ਤਾਰਿਓ, ਪਾ ਦਿਓ ਅੰਧੇਰ ਵੇ।
ਤੇਰੀ ਤੋਂ
ਤੁਹਾਨੂੰ ਪਤਾ ਸੀ ਮੇਰਾ ਤਾਇਆ ਮਰਨਾ ਹੀ ਮਰਨਾ,
ਲੈ। ਸਾਨੂੰ ਕਾਹਦਾ ਫੋਨ ਤੇ ਗੱਲ ਹੋਈ ਤੇਰੇ ਤਾਏ ਦੀ ਸਾਡੇ ਨਾਲ?
ਤਾਂ ਹਾਂ ਗਾਣਾ ਵੀ ਬਰਾਤ ਦੇ ਵਿੱਚ ਵਜਾਈਦਾ।
ਨਹੀਂ ਸਾਡੇ ਕੋਲ ਖੁਸ਼ੀ ਵਾਲੇ ਗਾਣੇ ਵੀ ਹੈਗੇ ਆ। ਬਾਊ ਜੀ ਜਰਾ ਸੁਣਾਓ ਜਿਹੜਾ ਅੱਜ ਕੱਲ ਜਿਹੜਾ ਅੱਜ ਕੱਲ ਚੱਲਦਾ ਚੱਲਦਾ ਵਾ ਕਿਹੜਾ।
ਵਾਹ, ਕਮਾਲ ਕਰਦੇ ਨੇ, ਕਮਾਲ ਹੈ। ਬੱਲੇ ਵੀ ਬੱਲੇ।
ਯਾਰ, ਮੇਰਾ ਤਾਇਆ ਮਰ ਗਿਆ, ਤੁਸੀਂ ਪਲ ਚੱਲਾਂਗੀ ਪੱਖੀਆਂ, ਮਾਹੀ ਆਵੇਗਾ, ਮੈਂ ਫੁੱਲਾਂ ਨਾਲ ਧਰਤੀ। ਇਹ ਗਾਣੇ ਕਰਨੇ ਸੀ ਮੇਰੇ ਤਾਏ ਮਰਨ ਤੇ ਤੁਸੀਂ?
ਨਹੀਂ, ਹੁਣ ਤੇਰੇ ਤਾਏ ਮਰਨ ਤੇ ਅਸੀਂ ਜਾਣ ਵਾਲੀਆਂ ਪੱਖੀਆਂ ਤੇ ਹੈ ਨਹੀਂ ਸਾਡੇ ਕੋਲ, ਆਉਣ ਵਾਲੀਆਂ ਹੀ ਆ। ਯਾਰ, ਖੁਸ਼ੀ ਦੇ ਗਾਣੇ ਹੁੰਦੇ ਹੁਣ।
ਯਾਰ, ਖੁਸ਼ੀ ਦੇ ਆ, ਮੈਂ ਤੁਹਾਡੇ ਬੈਂਡ ਤੇ ਸ਼ੱਕ ਨਹੀਂ ਕਰਦਾ, ਤੁਸੀਂ ਬਹੁਤ ਵਧੀਆ ਗਾਉਂਦੇ ਹੋ। ਆਹ ਵਰਦੀਆਂ ਲਾਓ।
ਯਾਰ।
ਤਾਂ ਦੋਸਤੋ, ਇਹ ਸੀ ਅੱਜ ਦੀ ਇਹਨਾਂ ਦੀ ਫਨੀ ਵੀਡੀਓ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੀ ਇਸ ਵੀਡੀਓ ਨੂੰ ਲਾਈਕ ਤੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦੇਣਾ। ਮਿਲਦੇ ਹਾਂ ਅਗਲੀ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਸਤਿ ਸ੍ਰੀ ਅਕਾਲ ਦੋਸਤੋ।